sciatica ਦਰਦ ਦੌਰਾਨ ਆਪਾਂ ਨੂੰ ਸਵੇਰੇ ਉੱਠਣ ਸਾਰ ਕਿਹੜਾ ਤਰੀਕਾ ਅਪਣਾਉਣਾ ਚਾਹੀਦਾ ਹੈ? ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ sciatica ਪੇਨ ਬਾਰੇ। ਅਗਰ ਤੁਹਾਡੇ sciatica ਦਾ ਪੇਨ ਹੈ ਤਾਂ ਸਵੇਰੇ ਬੈੱਡ ਤੋਂ ਕਿਵੇਂ ਉੱਠਣਾ ਹੈ ਔਰ ਉੱਠਣ ਸਾਰ ਕਿਹੜੀਆਂ ਕਸਰਤਾਂ ਕਰਨੀਆਂ ਨੇ। sciatica ਦਾ ਦਰਦ ਕੀ ਹੁੰਦਾ ਹੈ? ਜਦੋਂ ਆਪਣੇ sciatica nerve ਜਿਹੜੀ ਆਪਣੀ ਲੰਬਰ ਲੈਵਲ ਤੋਂ ਜਾਂਦੀ ਹੈ, ਪੈਰਾਂ ਤੱਕ ਸਪਲਾਈ ਕਰਦੀ ਹੈ, ਜਦੋਂ ਉਹ ਨਰਵ ਤੇ ਪ੍ਰੈਸ਼ਰ ਪਏਗਾ ਤਾਂ ਆਪਣੇ sciatica ਦੇ ਵਿੱਚ ਦਰਦ ਹੋਏਗਾ। ਲੱਕ ਦੇ ਵਿੱਚ ਟਿੰਗਲਿੰਗ ਸੈਂਸੇਸ਼ਨ, ਮਤਲਬ ਸੁੰਨਾਪਣ, ਲੱਕ ਦੇ ਵਿੱਚ ਦਰਦ ਔਰ ਲੱਤ ਦੇ ਵਿੱਚ ਦਰਦ ਜਾਏਗਾ, ਜਿਸ ਨਾਲ ਆਪਣੀ ਪੂਰੀ ਲੱਤ ਦੇ ਵਿੱਚ ਜਿਵੇਂ ਸੁੰਨਾਪਣ ਔਰ ਜਿਵੇਂ ਕੀੜੀਆਂ ਚੱਲਦੀਆਂ ਹੋਣਗੀਆਂ, ਇਦਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਜਦੋਂ ਆਪਾਂ ਸਵੇਰੇ ਸੁੱਤੇ ਪਏ ਹੁੰਦੇ ਹਾਂ ਸਾਰੀ ਰਾਤ, ਜਦੋਂ ਸਵੇਰੇ ਉੱਠਦੇ ਹਾਂ, ਆਪਣੇ ਜਿਹੜੇ ਮਸਲਸ ਨੇ ਉਹ ਲੋ ਬੈਕ ਦੇ ਟਾਈਟ ਹੋਏ ਹੁੰਦੇ ਨੇ। ਜਿਹੜੀ ਡਿਸਕ ਆ ਉਹਦੇ ਵਿੱਚ ਪੂਰਾ ਵਾਟਰ, ਯਾਨੀ ਕਿ ਵਾਟਰ ਨਾਲ, ਪਾਣੀ ਨਾਲ ਭਰੀ ਹੁੰਦੀ ਹੈ, ਯਾਨੀ ਕਿ ਇਹ ਸਮਝ ਲਓ ਵੀ ਉਹ ਸੁੱਜੀ ਹੁੰਦੀ ਹੈ ਚੰਗੀ ਤਰ੍ਹਾਂ, ਕਿਉਂਕਿ ਸਾਰੀ ਰਾਤ ਰੈਸਟ ਤੇ ਹੁੰਦੀ ਹੈ, ਉਹ ਪ੍ਰੋਪਰ ਸਵੋਲਨ ਹੋਈ ਹੁੰਦੀ ਹੈ। ਸੋ ਆਪਾਂ ਜਦੋਂ ਸਵੇਰੇ ਉੱਠਣਾ, ਉੱਠਣ ਸਾਰ ਇਹੋ ਜਿਹੀਆਂ ਕਿਹੜੀਆਂ ਕਸਰਤਾਂ ਕਰੀਏ ਕਿ ਜਿਹੜਾ sciatica ਦੇ ਪ੍ਰੈਸ਼ਰ ਵੀ ਘਟ ਜਾਵੇ ਔਰ ਆਪਣੇ ਲੱਕ ਦੇ ਵਿੱਚ ਦਰਦ ਹੈ ਉਹ ਵੀ ਘਟਣਾ ਸ਼ੁਰੂ ਹੋ ਜਾਵੇ। ਸੋ ਬਹੁਤ ਆਸਾਨ ਕਸਰਤਾਂ ਨੇ। ਤੁਸੀਂ ਇਹ ਕਸਰਤਾਂ ਅਗਰ ਸਵੇਰੇ ਉੱਠਣ ਸਾਰ ਹੀ ਬੈੱਡ ਤੇ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਬਹੁਤ ਜਲਦੀ ਆਰਾਮ ਪਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ, ਇੰਡੀਆ ਦੇ ਵਿੱਚ ਆਪਣੀ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਸਾਨੂੰ ਜਰੂਰ ਫੋਲੋ ਕਰੋ ਇੰਸਟਾਗ੍ਰਾਮ ਤੇ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਡੇ ਨਾਲ ਜਰੂਰ ਜੁੜੋ। ਔਰ ਸਾਡਾ ਜਿਹੜਾ ਮੇਨ ਪੇਜ ਹੈ ਆਪਣਾ, ਯਾਨੀ ਕਿ Dr.Gursher Vlogs YouTube channel, ਜਿੱਥੋਂ ਆਪਾਂ ਅੱਜ ਦੀ ਇਹ ਜਰਨੀ ਆਪਣੀ ਜਦੋਂ ਦੀ ਆਪਾਂ ਸਟਾਰਟ ਕੀਤੀ ਹੈ, ਜਿਹੜੀ ਸ਼ੁਰੂ ਕੀਤੀ ਸੀ, ਉਹ ਸੀ Dr.Gursher Vlogs. ਸੋ ਤੁਸੀਂ ਸਾਡੇ ਮੇਨ ਜਿਹੜੇ ਪੇਜ ਆ ਉਹਦੇ ਨਾਲ ਜਰੂਰ ਜੁੜੋ, ਉਸ ਨੂੰ ਸਬਸਕ੍ਰਾਈਬ ਜਰੂਰ ਕਰੋ। ਸਨੈਪਚੈਟ ਤੇ Dr.Gursher Singh Saran ਦੀ ਆਪਣੀ ਆਈਡੀ ਹੈ, ਸੋ ਉਸ ਤੇ ਵੀ ਸਾਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਿਰਫ ਔਰ ਸਿਰਫ ਆਪਾਂ ਚਾਰ ਕਸਰਤਾਂ ਕਰਨੀਆਂ ਨੇ, ਤੁਸੀਂ ਧਿਆਨ ਨਾਲ ਦੇਖਣਾ।
ਕੋਸ਼ਿਸ਼ ਕਰਿਓ ਵੀ ਰਾਤ ਨੂੰ ਸੌਣ ਵੇਲੇ ਹੀ ਤੁਸੀਂ ਹੌਟ ਪੈਕ ਆਪਣੇ ਲੱਕ ਨੂੰ ਦੇ ਕੇ ਸੌਵੋ, ਤਾਂ ਕਿ ਸਵੇਰੇ ਤੁਹਾਨੂੰ ਕਸਰਤਾਂ ਕਰਨ ਵੇਲੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਪਹਿਲੀ ਕਸਰਤ ਆ ਜਿਹੜੀ ਉਹ ਹੈਗੀ ਹੈ ਪੈਲਵਿਸ ਨੂੰ ਆਪਾਂ ਟਿਲਟ ਕਰਨਾ। ਪੈਲਵਿਸ ਕੀ ਹੁੰਦਾ? ਜਿਹੜਾ ਆਪਣੇ ਚੂਲਾ, ਇਹ ਸਾਰਾ ਆਪਣਾ ਜਿਹੜਾ ਚੂਲੇ ਦਾ ਸਿਸਟਮ ਹੈ, ਆਪਣੇ ਜਿਹੜਾ ਚੂਲਾ ਜੁਆਇੰਟ ਆ, ਇਸ ਨੂੰ ਆਪਾਂ ਇੰਟੀਰੀਅਰਲੀ ਪੋਸਟੀਰੀਅਰਲੀ ਟਿਲਟ ਕਰਾਂਗੇ। ਧਿਆਨ ਨਾਲ ਦੇਖਣਾ, ਇੱਦਾਂ ਆਪਾਂ ਲੇਟ ਕੇ ਔਰ then ਤੁਸੀਂ ਦੇਖੋ ਦੋਨੋਂ ਗੋਡੇ ਮੋੜ ਲੈਣੇ ਔਰ ਇਸ ਨੂੰ ਆਪਾਂ ਟਿਲਟ ਕਰਨਾ। ਦੇਖੋ, ਇਹ ਆਪਾਂ ਕੀਤਾ ਅੱਗੇ ਨੂੰ, ਹੁਣ ਪਿੱਛੇ। 1 2 3 4 5, then ਇੱਦਾਂ 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5। ਇੰਟੀਰੀਅਰਲੀ ਔਰ ਪੋਸਟੀਰੀਅਰਲੀ ਤੁਸੀਂ 5 ਤੋਂ 7 ਵਾਰੀ ਕਰਨਾ ਹੀ ਕਰਨਾ। ਇਹ ਹੋ ਗਈ ਤੁਹਾਡੀ ਨੰਬਰ 1 ਐਕਸਰਸਾਈਜ਼, ਪੈਲਵਿਕ ਟਿਲਟ। ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਟਰੰਕ ਰੋਟੇਸ਼ਨ ਕਰਨੀ ਹੈ। ਆਪਾਂ ਕੀ ਕਰਾਂਗੇ? ਦੋਨੋਂ ਪੈਰ ਮੋੜ ਲੈਣੇ ਆ ਔਰ ਇਸ ਸਾਈਡ ਆਪਣੇ ਕੋਲ ਜਗ੍ਹਾ ਘੱਟ ਹੈ, ਸੋ ਇਸ ਸਾਈਡ ਪ੍ਰੋਪਰ ਚੰਗੀ ਤਰ੍ਹਾਂ ਕਰਕੇ ਦਿਖਾਵਾਂਗੇ। ਇਸ ਸਾਈਡ ਪੂਰਾ ਸਟ੍ਰੈਚ ਕਰਨਾ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ ਔਰ ਫਿਰ ਆਪਾਂ ਦੂਸਰੀ ਸਾਈਡ ਜਾਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। ਹੁਣ ਆਪਾਂ ਦੂਸਰੀ ਸਾਈਡ, 1 2 3 4 5 6 7 8 9 10, then relax. ਫਿਰ ਆਪਾਂ ਇੱਧਰ, ਫਿਰ ਇੱਧਰ। ਇਹ ਤੁਸੀਂ 5 ਵਾਰੀ ਇਸ ਸਾਈਡ ਕਰਨਾ ਔਰ 5 ਵਾਰੀ ਹੀ ਇਸ ਸਾਈਡ ਕਰਨਾ। ਇਹ ਹੋਗੀ ਤੁਹਾਡੀ ਸੈਕਿੰਡ ਐਕਸਰਸਾਈਜ਼, ਟਰੰਕ ਰੋਟੇਸ਼ਨ। ਜਦੋਂ ਆਪਾਂ ਇਹ ਕਸਰਤ ਕਰਾਂਗੇ, ਆਪਣੀ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ ਔਰ ਆਪਾਂ ਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ। ਹੁਣ ਜਿਹੜੀ ਤੀਸਰੀ ਐਕਸਰਸਾਈਜ਼ ਹੈ, ਉਹ ਆਪਾਂ ਕਰਨੀ ਹੈ ਹਾਫ ਕੋਬਰਾ ਐਕਸਰਸਾਈਜ਼। ਆਪਾਂ ਉਲਟੇ ਲੇਟ ਜਾਂਗੇ ਇੱਦਾਂ ਕਰਕੇ ਔਰ ਆਪਾਂ ਦੋਨੋਂ ਹੱਥ ਜਿਹੜੇ ਆਪਣੇ ਉਹ ਸ਼ੋਲਡਰ ਦੇ ਥੱਲੇ ਰੱਖਾਂਗੇ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼, ਬਸ ਇੱਥੇ ਤੱਕ। ਮੰਨ ਲਓ ਤੁਹਾਤੋਂ ਅਗਰ ਆਪਾਂ ਇੰਨਾ ਕਰਦੇ ਹਾਂ, ਦਰਦ ਸ਼ੁਰੂ ਹੋ ਗਿਆ ਤਾਂ ਉੱਥੇ ਹੀ ਰੁਕ ਜਾਣਾ। ਤੁਸੀਂ ਬਸ ਚਾਹੇ ਇੱਦਾਂ ਥੋੜ੍ਹੀ ਜਿਹੀ ਉੱਪਰ ਚੱਕ ਲਿਓ। ਇੱਥੇ ਹੋਲਡ ਕਰਾਂਗੇ 5 ਸੈਕਿੰਡ, 1 2 3 4 5, then relax. ਫਿਰ ਉੱਪਰ ਉਠਾਂਗੇ, 1 2 3 4 5, then relax. ਹੌਲੀ ਹੌਲੀ ਜਦੋਂ ਇੰਨਾ ਕਰਨ ਲੱਗੇ, ਫਿਰ ਉੱਪਰ ਉੱਠਣਾ ਸ਼ੁਰੂ ਕਰ ਦੇਣਾ, 1 2 3 4 5, then relax.
ਥੋੜਾ ਜਿਹਾ ਉੱਪਰ ਉੱਠਣ ਦੀ ਕੋਸ਼ਿਸ਼। ਇੱਥੇ ਆਪਾਂ 5 ਸੈਕਿੰਡ ਹੋਲਡ, ਫਿਰ ਆਪਾਂ ਨੀਚੇ ਜਾਵਾਂਗੇ। ਧਿਆਨ ਨਾਲ ਦੇਖੋ, ਇਦੋਂ ਉੱਪਰ ਇਹ ਨਹੀਂ ਕਰਨੀ, ਇਹ ਰੋਂਗ ਆ। ਬਸ ਇੱਥੇ ਤੱਕ ਹੀ 5 ਸੈਕਿੰਡ ਹੋਲਡ ਕਰਨਾ ਔਰ ਫਿਰ ਥੱਲੇ। ਇਸ ਦੇ ਆਪਾਂ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਹੈ, ਉਹਦੇ ਵਿੱਚ ਆਪਾਂ ਕੀ ਕਰਾਂਗੇ? ਦੋਨੋਂ ਗੋਡੇ ਮੋੜ ਕੇ ਆਪਾਂ ਛਾਤੀ ਦੇ ਨਾਲ ਇਦਾਂ ਲਾ ਦੇਣੇ ਆ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਆਪਾਂ ਅੱਡੀਆਂ ਘੜੀਸ ਕੇ ਸਿੱਧੇ ਚਲੇ ਜਾਣਾ। ਫਿਰ ਆਪਾਂ ਦੋਨੋਂ ਪੈਰ ਘੜੀਸ ਕੇ ਆਵਾਂਗੇ, ਫਿਰ ਇਸ ਨੂੰ ਛਾਤੀ ਦੇ ਨਾਲ ਲਾਵਾਂਗੇ, ਫਿਰ ਇੱਥੇ ਹੋਲਡ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇਸ ਦੇ ਤੁਸੀਂ ਗਿਣ ਕੇ ਪੂਰੇ 6 ਤੋਂ 7 ਸੈੱਟ ਲਾਉਣੇ ਆ। ਇਹ ਤੁਸੀਂ ਕਸਰਤਾਂ ਸਵੇਰੇ ਬੈੱਡ ਤੇ ਉੱਠਣ ਸਾਰ 4 ਕਰ ਲਈਆਂ ਤਾਂ ਤੁਹਾਡੇ ਸ਼ੈਟਿਕਾ ਦਾ ਦਰਦ ਜਿਹੜਾ ਉਹ ਨਹੀਂ ਹੋਏਗਾ ਔਰ ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ। ਇਹ ਤੁਸੀਂ ਬਿਨ ਨਾਗਾ ਕਰਨੀ ਹੈ, ਚਾਹੇ ਕਿਤੇ ਘੁੰਮਣ ਗਏ ਹੋ, ਜਿੱਥੇ ਮਰਜ਼ੀ ਗਏ ਹੋ, ਤੁਸੀਂ ਇਹ ਕਸਰਤਾਂ ਕਰਨੀਆਂ ਹੀ ਕਰਨੀਆਂ। ਔਰ ਉਸ ਤੋਂ ਬਾਅਦ ਉੱਠਣ ਦਾ ਤਰੀਕਾ ਕੀ ਹੈ? ਸਾਈਡ ਲੈ ਕੇ ਪੈ ਜਾਣਾ 5 ਤੋਂ 10 ਮਿੰਟ ਔਰ ਫਿਰ ਤੁਸੀਂ ਇਦਾਂ ਸਾਈਡ ਲੈ ਕੇ ਹੀ ਉੱਠ ਜਾਣਾ। ਇਹ ਹੈ ਉੱਠਣ ਦਾ ਤਰੀਕਾ। ਜਦੋਂ ਤੁਹਾਡੇ ਸ਼ੈਟਿਕਾ ਦਾ ਦਰਦ ਹੈ, ਸਵੇਰੇ ਸਵੇਰੇ ਤੁਸੀਂ ਕਿਵੇਂ ਉੱਠਣਾ? ਤੁਸੀਂ ਉੱਠੋਗੇ ਔਰ ਉੱਠ ਕੇ ਆਪਣੀ ਜਿਹੜੀ ਤੁਸੀਂ ਕੰਮ ਹੈ ਜੋ ਆਪਦਾ ਉੱਠ ਕੇ ਤੁਸੀਂ ਕਰਨਾ ਹੈ, ਵਾਸ਼ਰੂਮ ਜਾਣਾ, ਤੁਸੀਂ ਸ਼ੁਰੂ ਕਰ ਦੋਗੇ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ ਉੱਠਣ ਸਾਰ ਕਰਦੇ ਹੋ ਤਾਂ ਤੁਸੀਂ ਸ਼ੈਟਿਕਾ ਦੇ ਦਰਦ ਤੋਂ ਬਚ ਸਕਦੇ ਹੋ ਔਰ ਤੁਹਾਡਾ ਸਾਰਾ ਦਿਨ ਹੈ ਜਿਹੜਾ ਉਹ ਬਹੁਤ ਸੌਖਾ ਨਿਕਲ ਸਕਦਾ ਹੈ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ੍ਰੀ ਅਕਾਲ ਜੀ।